ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਆਹ ਦੇਖੋ ਬਾਈ, ਆਪਣੇ ਸਾਰੇ ਕਬੂਤਰ ਸੇਲ ਹੋ ਗਏ ਬਾਈ, ਜਿਹੜੇ ਢਾਈ ਸੌ ਨੂੰ ਸੇਲ ਲਾਈ ਸੀ ਨਾ। ਆਹ ਦੇਖ ਲਓ, ਇਸ ਟਾਈਮ ਖੁੱਡੇ 'ਚ ਕੁਝ ਨਹੀਂ ਹੈਗਾ ਬਾਈ ਆਪਣੇ। ਜਿਹੜੇ ਢਾਈ ਸੌ ਨੂੰ ਸੇਲ ਲਾਈ ਸੀ ਆਪਣੇ, ਇਸ ਟਾਈਮ ਆਪਣੇ ਕੋਲ ਖੁੱਡੇ ਦੇ ਵਿੱਚ ਕੁਝ ਨਹੀਂ ਹੈਗਾ ਬਾਈ। ਆਪਣੇ ਕਬੂਤਰ ਮੰਨ ਕੇ ਚਲੋ ਚਾਰ ਵਜੇ ਨੂੰ ਸਾਰੇ ਵਿਕ ਗਏ ਬਾਈ। ਆਹ ਇਕੱਲੇ ਫੰਗ ਫਿਰਦੇ ਨੇ ਬਾਈ ਉਰੇ ਖੁੱਡਿਆਂ 'ਚ। ਇਸ ਟਾਈਮ ਕੁਛ ਨਹੀਂ ਹੈਗਾ, ਦਾਤੇ ਦੀ ਕਿਰਪਾ ਨਾਲ ਸਾਰੇ ਕਬੂਤਰ ਵਿਕ ਚੁੱਕੇ ਨੇ ਬਾਈ। ਠੀਕ ਹੈ ਬਾਈ ਜੀ, ਹੁਣ ਕੋਈ ਫੋਨ ਨਾ ਕਰਿਓ ਵੀ ਢਾਈ ਸੌ ਵਾਲੇ ਕਬੂਤਰ। ਹੁਣ ਕੱਲ੍ਹ ਨੂੰ ਆਪਣੇ ਕੋਲ ਨਵੇਂ ਕਬੂਤਰ ਆਉਣੇ ਆ ਬਾਈ, ਜੋ ਤਿੰਨ ਸੌ ਦੇ ਹਿਸਾਬ ਨੂੰ ਦਿੱਤੇ ਜਾਂਦੇ ਆ ਬਾਈ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਆਪਾਂ ਤਿੰਨ ਸੌ ਦੇ ਹਿਸਾਬ ਨੂੰ ਕਬੂਤਰ ਦਿੰਦੇ ਆ ਤੇ ਸਿਰਫ ਸੰਡੇ ਨੂੰ, ਐਤਵਾਰ ਨੂੰ ਸੇਲ ਲਾਉਣਾ ਨੇ ਬਾਈ ਢਾਈ ਸੌ ਰੁਪਏ ਨਗਦੀ। ਠੀਕ ਹੈ ਬਾਈ ਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਸਾਰੇ ਕਬੂਤਰ ਸੇਲ ਹੋ ਗਏ। ਤੇ ਹੁਣ ਮੇਰਾ ਵੀਰ ਕੋਈ ਫੋਨ ਨਾ ਲਾਇਓ, ਕੱਲ੍ਹ ਨੂੰ ਆਪਣੇ ਨਵੇਂ ਕਬੂਤਰ ਆਉਣਗੇ, ਉਹ ਤੁਹਾਨੂੰ ਦਿਖਾਵਾਂ ਕੱਲ੍ਹ ਨੂੰ ਨਵੇਂ। ਠੀਕ ਹੈ ਨਾ ਬਾਈ? ਤੇ ਇਸ ਟਾਈਮ ਆਪਣੇ ਸੇਲ ਹੋ ਗਏ ਬਾਈ, ਜਿਹੜੀ ਢਾਈ ਸੌ ਨੂੰ ਸੇਲ ਲਾਈ ਸੀ ਬਾਬੇ ਦੀ ਕਿਰਪਾ ਨਾਲ ਸੇਲ ਹੋ ਗਿਆ ਬਾਈ। ਤੇ ਬਾਕੀ ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਦੇ ਵਿੱਚ ਬਾਈ। ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।